ਅੱਜ ਹਿੰਦੁਸਤਾਨ ਹੈ, ਕੱਲ੍ਹ ਨੂੰ ਰਵੇ ਨਾ ਰਵੇ ਕਿਹਨੂੰ ਪਤਾ। ਮੁਲਕ ਬਣਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਹੱਦਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ। ਤੇ ਜੇ ਕੱਲ੍ਹ ਨੂੰ ਹਿੰਦੁਸਤਾਨ ਇਸ ਧਰਤੀ ਤੇ ਮੁਲਕ ਰਵੇ ਨਾ, ਤੇ ਦੱਸੋ ਜੀ ਗੁਰੂ ਤੇਗ ਬਹਾਦਰ ਕਾਹਦੀ ਚਾਦਰ ਰਹਿਣ? ਗੁਰੂ ਮਹਾਰਾਜ ਨੇ ਸਾਨੂੰ ਦੋ ਨਾਮ ਬਖਸ਼ੇ। ਇੱਕ ਜਦੋਂ ਸਾਡੇ ਨਾਮ ਦੇ ਮਗਰ ਸਿੰਘ ਤੇ ਕੌਰ ਲਾਇਆ, ਦੂਸਰਾ ਇੱਕ ਸ਼ਬਦ ਸਾਨੂੰ ਹੋਰ ਦਿੱਤਾ ਹੈ ਖਾਲਸੇ ਨੂੰ। ਸਾਡੇ ਘਰ ਕੋਈ ਨਿਆਣਾ ਪੈਦਾ ਹੋਵੇ, ਮੁੰਡਾ ਪੈਦਾ ਹੋਵੇ, ਅਸੀਂ ਕਹਿੰਦੇ ਭੁਝੰਗੀ ਪੈਦਾ ਹੋਇਆ। ਕੋਈ ਬੱਚੀ ਪੈਦਾ ਹੋਵੇ, ਲੜਕੀ ਪੈਦਾ ਹੋਵੇ, ਅਸੀਂ ਕਹਿੰਦੇ ਭੁਝੰਗਣ ਪੈਦਾ ਹੋਈ। ਭੁਝੰਗ ਸ਼ਬਦ ਆ ਸੱਪ, ਸੱਪ ਕਿਹਾ। ਹੁਣ ਕਿੱਥੇ ਗੁਰੂ ਮਹਾਰਾਜ ਸਾਨੂੰ ਸ਼ੇਰ ਕਹਿ ਰਹੇ, ਦੂਜੇ ਪਾਸੇ ਸੱਪ ਕਹਿ ਰਹੇ, ਕਹਾਣੀ ਕੀ ਆ? ਉੱਥੇ ਇੱਕ ਗੱਲ ਹੋਰ ਯਾਦ ਰੱਖੀਂ, ਤੇਰੀਆਂ ਹੱਥਾਂ ਬਾਹਾਂ ਲੱਤਾਂ ਰਹਿਣ ਨਾ ਰਹਿਣ, ਤੈਨੂੰ ਸਰੀਰਕ ਤੌਰ ਦੇ ਉੱਤੇ ਧਰਤੀ ਤੇ ਰਿੜ੍ਹ ਕੇ ਤੁਰਨਾ ਪਵੇ, ਪਰ ਸੱਪ ਦਾ ਇੱਕ ਸੁਭਾਅ ਈ, ਜਿੰਨੇ ਉਹਦੀ ਪੂਛ ਤੇ ਪੈਰ ਰੱਖਿਆ ਅਗਲਾ ਘੁੰਮ ਕੇ ਡੰਗ ਜ਼ਰੂਰ ਮਾਰਦਾ ਈ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਤੇਰਾ ਸਰੀਰ ਹੀ ਸਾਰਾ ਕੁਚਲ ਕੇ ਹਕੂਮਤ ਬੈਠੀ ਹੋਵੇ ਤੇ ਤੂੰ ਡੰਗ ਮਾਰਨਾ ਹੀ ਭੁੱਲ ਜੇ। ਬੜੇ ਸੱਪ ਇਹੋ ਜਿਹੇ ਵੀ ਹੁੰਦੇ ਦੁਨੀਆ ਦੇ ਵਿੱਚ ਜਿਹਦਾ ਜੋਗੀ ਜ਼ਹਿਰ ਕੱਢ ਲੈਂਦੇ ਆ, ਉਹਦਾ ਡੰਗ ਕੱਢ ਲੈਂਦੇ ਤੇ ਨਿਆਣੇ ਗਲਾਂ 'ਚ ਪਾਈ ਫਿਰਦੇ। ਵੇਖਣ ਨੂੰ ਸੱਪ ਉਹ ਵੀ ਲੱਗਦੇ। ਤੇ ਸਿੱਖ ਇਹੋ ਜਿਹੇ ਹਿੰਦੁਸਤਾਨ 'ਚ ਵੀ ਹੈਗੇ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਨੇ। ਵੇਖਣ ਨੂੰ ਬੜੇ ਖਤਰਨਾਕ ਲੱਗਦੇ ਆ, ਬੜੇ ਅਮੀਰ ਲੱਗਦੇ, ਬੜੀ ਦੁਨੀਆ ਕੇਰੀ ਮਗਰ ਲਾਈ ਫਿਰਦੇ, ਉੱਚੇ ਅਹੁਦਿਆਂ ਤੇ ਬੈਠੇ। ਸਾਨੂੰ ਲੱਗਦਾ ਜੀ ਅਸਲੀ ਸਿੱਖ ਹੀ ਇਹ ਨੇ, ਪਰ ਅਸਲ 'ਚ ਉਹ ਉਹ ਭੁਝੰਗੀ ਨੇ, ਉਹ ਸੱਪ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਆ। ਤੇ ਆਹ ਉਹ ਖਾਲਸਾ ਬੈਠਾ ਆ, ਭਾਵੇਂ ਜਿਹਦੀ ਹਾਈਟ ਇੱਕ ਇੰਚ ਦੀ ਹੋਵੇ ਤੇ ਭਾਵੇਂ ਦਸ ਫੁੱਟ ਦੀ ਹੋਵੇ, ਪਰ ਜੇ ਕਿਸੇ ਨੇ ਸਾਡੀ ਪੂਛ ਤੇ ਪੈਰ ਰੱਖਿਆ ਡੰਗ ਵੱਜੇਗਾ ਜ਼ਰੂਰ। ਕੋਈ ਕਹਿੰਦਾ ਜੀ ਅਕਾਲੀ ਦਲ ਨੂੰ ਮਜ਼ਬੂਤ ਕਰ ਦਿਓ ਜੀ, ਪਤਾ ਨਹੀਂ ਕੀ ਹੋ ਜਾਣਾ। ਕੋਈ ਕੁਝ ਕਹਿੰਦਾ, ਕੋਈ ਕਿਸੇ ਪਾਸੇ ਨੂੰ, ਕਿਸੇ ਦਾ ਮੂੰਹ ਕਿਸੇ ਦਾ ਕਿਸੇ ਪਾਸੇ ਨੂੰ। ਇਹੋ ਹੀ ਭੰਬਲ ਭੂਸਾ ਜੀ ਸੰਗਤ ਦੇ ਵਿੱਚ। ਤੇ ਇਹ ਭੰਬਲ ਭੂਸਾ ਦੂਰ ਕਿੱਦਾਂ ਹੋਣਾ? ਜਦੋਂ ਨਿਸ਼ਾਨਾ ਇੱਕ ਦੱਸਾਂਗੇ, ਰਸਤੇ ਭਾਵੇਂ ਜਿਹੜੇ ਮਰਜ਼ੀ ਹੋਣ, ਚਾਹੇ ਇਲੈਕਸ਼ਨ ਦਾ ਹੋਵੇ ਚਾਹੇ ਇਲੈਕਸ਼ਨ ਤੋਂ ਬਾਹਰ ਦਾ ਹੋਵੇ, ਨਿਸ਼ਾਨਾ ਜਦੋਂ ਤੱਕ ਅਸੀਂ ਆਪਣੀ ਸੰਗਤ ਨੂੰ ਛਾਤੀ ਚੌੜੀ ਕਰਕੇ ਤੇ ਬੁਲੰਦ ਆਵਾਜ਼ 'ਚ ਨਾ ਦੱਸ ਸਕੇ ਵੀ ਸਾਡਾ ਨਿਸ਼ਾਨਾ ਖਾਲਿਸਤਾਨ ਆ, ਉਦੋਂ ਤੱਕ ਭੰਬਲ ਭੂਸੇ ਰਹਿਣੇ ਰਹਿਣੇ। ਗੱਲ ਇੱਥੋਂ ਅਕਾਲ ਤਖਤ ਸਾਹਿਬ ਦੀ ਹੋਊਗੀ, ਜੇ ਕਿਸੇ ਨੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਸਾਡਾ ਗੁਰੂ ਸਮਰੱਥ ਆ, ਅਸੀਂ ਉਹਦੇ ਆਸਰੇ ਜੀਵਾਂਗੇ, ਤੁਹਾਡੀਆਂ ਗੋਲਕਾਂ ਦੇ ਆਸਰੇ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਰੇ ਜਿਹੜਾ ਭੰਬਲ ਭੂਸਾ ਪਾਇਆ ਜਾ ਰਿਹਾ ਸਟੇਟ ਵੱਲੋਂ, ਉਹਦੇ ਬਾਰੇ ਭਾਈ ਨਰੈਣ ਸਿੰਘ ਹੁਣਾਂ ਨੇ ਬਖੂਬੀ ਤੁਹਾਡੇ ਸਾਹਮਣੇ ਸੱਚ ਸਾਹਮਣੇ ਰੱਖਤਾ ਹੈ ਕਿ ਅਸਲ ਦੇ ਵਿੱਚ ਉਹ ਕੋਈ ਹਿੰਦ ਦੀ ਚਾਦਰ ਨਹੀਂ ਆ। ਸਿਰਫ ਉਹਦੇ 'ਚ ਇੱਕ ਲਾਈਨ ਮੈਂ ਹੋਰ ਐਡ ਕਰ ਦੇਣਾ ਚਾਹੁੰਦਾ ਵੀ ਕਿਉਂ ਹਿੰਦ ਦੀ ਚਾਦਰ ਨਹੀਂ ਗੇ, ਸ੍ਰਿਸ਼ਟੀ ਦੀ ਚਾਦਰ ਹੀ ਕਿਉਂ ਨੇ। ਜਿੰਨੀ ਕੁ ਮੈਨੂੰ ਸਮਝ ਆਈ ਉਹ ਇਹ ਆ ਕਿ ਹਿੰਦੁਸਤਾਨ ਸਦੀਵੀ ਨਹੀਂ ਗਾ। ਅੱਜ ਹਿੰਦੁਸਤਾਨ ਹੈ, ਕੱਲ੍ਹ ਨੂੰ ਰਵੇ ਨਾ ਰਵੇ ਕਿਹਨੂੰ ਪਤਾ। ਮੁਲਕ ਬਣਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਹੱਦਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ। ਤੇ ਜੇ ਕੱਲ੍ਹ ਨੂੰ ਹਿੰਦੁਸਤਾਨ ਇਸ ਧਰਤੀ ਤੇ ਮੁਲਕ ਰਵੇ ਨਾ, ਤੇ ਦੱਸੋ ਜੀ ਗੁਰੂ ਤੇਗ ਬਹਾਦਰ ਕਾਹਦੀ ਚਾਦਰ ਰਹਿਣ।
ਇਸ ਕਰਕੇ ਸ੍ਰਿਸ਼ਟੀ ਦੀ ਚਾਦਰ ਆ ਤੇ ਸ੍ਰਿਸ਼ਟੀ ਸਦੀਵ ਕਾਲ ਤੱਕ ਰਹਿਣੀ ਆ, ਉਹ ਕੱਲੀ ਇਸ ਧਰਤੀ ਤੱਕ ਸੀਮਤ ਨਹੀਂ ਗੀ। ਉਹ ਲੱਖ ਜਿਹੜੀਆਂ ਆਕਾਸ਼ ਪਤਾਲਾਂ ਦੀ ਗੱਲ ਹੁੰਦੀ ਆ, ਜਿਹਦੀ ਕੋਈ ਗਿਣਤੀ ਨਹੀਂ ਗੀ, ਉੱਥੇ ਤੱਕ ਸੀਮਤ ਆ ਤੇ ਗੁਰੂ ਤੇਗ ਬਹਾਦਰ ਉਸ ਸਾਰੀ ਸ੍ਰਿਸ਼ਟੀ ਦੀ ਚਾਦਰ ਰਹਿਣੇ ਆ। ਦੂਸਰੀ ਗੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਧਰਤੀ ਦੇ ਉੱਤੇ ਅਸੀਂ ਇਕੱਤਰ ਹੋਏ ਆ। ਗੁਰੂ ਮਹਾਰਾਜ ਨੇ ਸਾਨੂੰ ਦੋ ਨਾਮ ਬਖਸ਼ੇ। ਇੱਕ, ਜਦੋਂ ਸਾਡੇ ਨਾਮ ਦੇ ਮਗਰ ਸਿੰਘ ਤੇ ਕੌਰ ਲਾਇਆ। ਦੂਸਰਾ ਇੱਕ ਸ਼ਬਦ ਸਾਨੂੰ ਹੋਰ ਦਿੱਤਾ ਹੈ ਖਾਲਸੇ ਨੂੰ। ਸਾਡੇ ਘਰ ਕੋਈ ਨਿਆਣਾ ਪੈਦਾ ਹੋਵੇ, ਮੁੰਡਾ ਪੈਦਾ ਹੋਵੇ, ਅਸੀਂ ਕਹਿੰਦੇ ਭੁਝੰਗੀ ਪੈਦਾ ਹੋਇਆ। ਕੋਈ ਬੱਚੀ ਪੈਦਾ ਹੋਵੇ, ਲੜਕੀ ਪੈਦਾ ਹੋਵੇ, ਅਸੀਂ ਕਹਿੰਦੇ ਭੁਝੰਗਣ ਪੈਦਾ ਹੋਈ। ਭੁਝੰਗ ਸ਼ਬਦ ਆ ਸੱਪ, ਸੱਪ ਕਿਹਾ। ਹੁਣ ਕਿੱਥੇ ਗੁਰੂ ਮਹਾਰਾਜ ਸਾਨੂੰ ਸ਼ੇਰ ਕਹਿ ਰਹੇ, ਦੂਜੇ ਪਾਸੇ ਸੱਪ ਕਹਿ ਰਹੇ, ਕਹਾਣੀ ਕੀ ਆ? ਇਹਦੇ 'ਚ ਬੜੀ ਡੂੰਘੀ ਰਮਜ ਆ। ਸ਼ੇਰ ਦਾ ਸੁਭਾਅ ਸਾਡੇ ਸਮਾਜ 'ਚ ਬਹੁਤ ਪ੍ਰਚਾਰਿਆ ਗਿਆ, ਪਰ ਸੱਪ ਦਾ ਇੱਕ ਸੁਭਾਅ ਆ ਜਿਹੜਾ ਅਜੇ ਘੱਟ ਪ੍ਰਚਾਰਿਆ ਗਿਆ। ਸੱਪ ਦੁਨੀਆ ਦਾ ਇੱਕ ਐਸਾ ਜੀਵ ਆ ਜਿਹਦੇ ਕੋਲ ਨਾ ਬਾਹਾਂ ਨੇ ਨਾ ਲੱਤਾਂ ਨੇ, ਸਾਰੀ ਉਮਰ ਢਿੱਡ ਦੇ ਭਾਰ ਰਗੜ ਕੇ ਚੱਲਦਾ। ਇੰਨੀ ਵੀ ਉਹਦੇ ਵਿੱਚ ਸਮਰੱਥਾ ਨਹੀਂ ਕਿ ਆਪਣਾ ਘਰ ਬਣਾ ਸਕੇ। ਕੁਦਰਤ ਵੱਲੋਂ ਬਣੀਆਂ ਮੋਰੀਆਂ ਦੇ ਵਿੱਚ ਰਹਿੰਦਾ ਜਾਂ ਚੂਹਿਆਂ ਵੱਲੋਂ ਪੁੱਟੀਆਂ ਗਈਆਂ ਖੱਡਾਂ ਦੇ ਵਿੱਚ ਜਾ ਕੇ ਕਬਜ਼ਾ ਕਰਦਾ, ਇੰਨਾ ਲਾਚਾਰ ਆ। ਪਰ ਉਹਦਾ ਵੀ ਇੱਕ ਸੁਭਾਅ ਆ ਜਿਹੜਾ ਗੁਰੂ ਮਹਾਰਾਜ ਸਾਨੂੰ ਦੱਸਣਾ ਚਾਹੁੰਦੇ ਵੀ ਸਿੱਖਾ, ਜਿੱਥੇ ਸ਼ੇਰ ਵਾਂਗੂ ਬੜਕੀ, ਉੱਥੇ ਇੱਕ ਗੱਲ ਹੋਰ ਯਾਦ ਰੱਖੀ, ਤੇਰੀਆਂ ਹੱਥਾਂ ਬਾਹਾਂ ਲੱਤਾਂ ਰਹਿਣ ਨਾ ਰਹਿਣ, ਤੈਨੂੰ ਸਰੀਰਕ ਤੌਰ ਦੇ ਉੱਤੇ ਧਰਤੀ ਤੇ ਰਿੜ ਕੇ ਤੁਰਨਾ ਪਵੇ, ਪਰ ਸੱਪ ਦਾ ਇੱਕ ਸੁਭਾਅ ਈ, ਜਿੰਨੇ ਉਹਦੀ ਪੂਛ ਤੇ ਪੈਰ ਰੱਖਿਆ ਅਗਲਾ ਘੁੰਮ ਕੇ ਡੰਗ ਜ਼ਰੂਰ ਮਾਰਦਾ ਈ। ਕਿਤੇ ਇਹ ਨਾ ਹੋਵੇ ਕੱਲ ਨੂੰ ਤੇਰਾ ਸਰੀਰ ਹੀ ਸਾਰਾ ਕੁਚਲ ਕੇ ਹਕੂਮਤ ਬੈਠੀ ਹੋਵੇ ਤੇ ਤੂੰ ਡੰਗ ਮਾਰਨਾ ਹੀ ਭੁੱਲ ਜੇ। ਪਰ ਸਾਡੇ 'ਚ ਹੋ ਰਿਹਾ ਏ, ਬੜੇ ਸੱਪ ਇਹੋ ਜਿਹੇ ਵੀ ਹੁੰਦੇ ਦੁਨੀਆ ਦੇ ਵਿੱਚ ਜਿਹਦਾ ਜੋਗੀ ਜ਼ਹਿਰ ਕੱਢ ਲੈਂਦੇ ਆ, ਉਹਦਾ ਡੰਗ ਕੱਢ ਲੈਂਦੇ ਤੇ ਨਿਆਣੇ ਗਲਾਂ 'ਚ ਪਾਈ ਫਿਰਦੇ। ਵੇਖਣ ਨੂੰ ਸੱਪ ਉਹ ਵੀ ਲੱਗਦੇ। ਤੇ ਸਿੱਖ ਇਹੋ ਜਿਹੇ ਹਿੰਦੁਸਤਾਨ 'ਚ ਵੀ ਹੈਗੇ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਨੇ। ਵੇਖਣ ਨੂੰ ਬੜੇ ਖਤਰਨਾਕ ਲੱਗਦੇ ਆ, ਬੜੇ ਅਮੀਰ ਲੱਗਦੇ, ਬੜੀ ਦੁਨੀਆ ਕੇਰੀ ਮਗਰ ਲਾਈ ਫਿਰਦੇ, ਉੱਚੇ ਅਹੁਦਿਆਂ ਤੇ ਬੈਠੇ। ਸਾਨੂੰ ਲੱਗਦਾ ਜੀ ਅਸਲੀ ਸਿੱਖ ਹੀ ਇਹ ਨੇ, ਪਰ ਅਸਲ 'ਚ ਉਹ ਉਹ ਭੁਝੰਗੀ ਨੇ, ਉਹ ਸੱਪ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਆ। ਤੇ ਆ ਉਹ ਖਾਲਸਾ ਬੈਠਾ ਆ, ਭਾਵੇਂ ਜਿਹਦੀ ਹਾਈਟ ਇੱਕ ਇੰਚ ਦੀ ਹੋਵੇ ਤੇ ਭਾਵੇਂ ਦਸ ਫੁੱਟ ਦੀ ਹੋਵੇ, ਪਰ ਜੇ ਕਿਸੇ ਨੇ ਸਾਡੀ ਪੂਛ ਤੇ ਪੈਰ ਰੱਖਿਆ ਡੰਗ ਵੱਜੇਗਾ ਜ਼ਰੂਰ।
ਸਟੇਜ ਤੋਂ ਦੋ ਗੱਲਾਂ ਆਈਆਂ, ਮੈਂ ਉਹਨਾਂ ਬਾਰੇ ਆਪਣੀ ਗੱਲ ਕਹਿ ਕੇ ਤੇ ਤੁਹਾਡੇ ਕੋਲੋਂ ਮਾਫੀ ਮੰਗ ਲੈਣੀ ਆ। ਦੋ ਬੁਲਾਰਿਆਂ ਨੇ ਦੋ ਸ਼ਬਦ ਵਰਤੇ ਸੀ, ਇੱਕ ਬਲੇਰ ਸਾਹਿਬ ਨੇ ਵੀ ਸਾਡਾ ਮੁੱਖ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਣਾ ਚਾਹੀਦਾ। ਦੂਸਰਾ ਸੀ ਭਾਈ ਮਨਦੀਪ ਨੇ ਜਿਹੜਾ ਸ਼ਬਦ ਵਰਤਿਆ ਸੀ ਵੀ ਭੰਬਲ ਭੂਸੇ ਬੜੇ ਪਏ ਨੇ। ਇਹਨਾਂ ਦੋ ਗੱਲਾਂ ਦੇ ਉੱਤੇ ਮੈਂ ਫੋਕਸ ਕਰਕੇ ਤੁਹਾਡੇ ਤੋਂ ਮਾਫੀ ਮੰਗਾਂ। ਭੰਬਲ ਭੂਸੇ ਕਾਹਦੇ ਪਏ ਨੇ ਸਾਡੇ 'ਚ? ਇਸੇ ਗੱਲ ਦੇ ਨਾ ਵੀ ਸਾਡੀ ਮੰਜ਼ਿਲ ਕੀ ਆ, ਵੀ ਸਿੱਖ ਕਰੇ ਕੀ ਅੱਜ ਦੀ ਦਿਨ ਦੇ ਵਿੱਚ, ਸਿੱਖ ਤੁਰੇ ਕਿੱਧਰ ਨੂੰ। ਕੋਈ ਕਹਿੰਦਾ ਜੀ ਅਕਾਲੀ ਦਲ ਨੂੰ ਮਜ਼ਬੂਤ ਕਰ ਦਿਓ ਜੀ, ਪਤਾ ਨਹੀਂ ਕੀ ਹੋ ਜਾਣਾ। ਕੋਈ ਕੁਝ ਕਹਿੰਦਾ, ਕੋਈ ਕਿਸੇ ਪਾਸੇ ਨੂੰ, ਕਿਸੇ ਦਾ ਮੂੰਹ ਕਿਸੇ ਦਾ ਕਿਸੇ ਪਾਸੇ ਨੂੰ। ਇਹੋ ਹੀ ਭੰਬਲ ਭੂਸਾ ਜੀ ਸੰਗਤ ਦੇ ਵਿੱਚ। ਤੇ ਇਹ ਭੰਬਲ ਭੂਸਾ ਦੂਰ ਕਿੱਦਾਂ ਹੋਣਾ? ਜਦੋਂ ਨਿਸ਼ਾਨਾ ਇੱਕ ਦੱਸਾਂਗੇ, ਰਸਤੇ ਭਾਵੇਂ ਜਿਹੜੇ ਮਰਜ਼ੀ ਹੋਣ, ਚਾਹੇ ਇਲੈਕਸ਼ਨ ਦਾ ਹੋਵੇ ਚਾਹੇ ਇਲੈਕਸ਼ਨ ਤੋਂ ਬਾਹਰ ਦਾ ਹੋਵੇ, ਨਿਸ਼ਾਨਾ ਜਦੋਂ ਤੱਕ ਅਸੀਂ ਆਪਣੀ ਸੰਗਤ ਨੂੰ ਛਾਤੀ ਚੌੜੀ ਕਰਕੇ ਤੇ ਬੁਲੰਦ ਆਵਾਜ਼ 'ਚ ਨਾ ਦੱਸ ਸਕੇ ਵੀ ਸਾਡਾ ਨਿਸ਼ਾਨਾ ਖਾਲਿਸਤਾਨ ਆ, ਉਦੋਂ ਤੱਕ ਭੰਬਲ ਭੂਸੇ ਰਹਿਣੇ ਰਹਿਣੇ। ਉਹ ਭੰਬਲ ਭੂਸੇ ਸਾਨੂੰ ਆਪ ਦੂਰ ਕਰਨੇ ਪੈਣੇ। ਸਾਡੇ ਮਨਾਂ 'ਚ ਡਰ ਨਿਕਲਣਾ ਚਾਹੀਦਾ ਵੀ ਸਾਡੇ ਸਾਹਮਣੇ ਕੈਮਰਾ ਆ ਜੇ ਤੇ ਕੋਈ ਪੁੱਛੇ ਖਾਲਿਸਤਾਨ ਚਾਹੀਦਾ ਕਿ ਨਹੀਂ ਚਾਹੀਦਾ ਤੇ ਸਾਡੀ ਜ਼ੁਬਾਨ ਲੜਖੜਾਉਣ ਲੱਗ ਪਏ, ਇਹ ਭੰਬਲ ਭੂਸੇ ਨਹੀਂ ਚਾਹੀਦੇ। ਆਗੂ ਉਹ ਜਿਹੜਾ ਕਿਸੇ ਵੀ ਰਾਹ ਦਾ ਹੋਵੇ, ਭਾਵੇਂ ਮਾਨਸਾ ਵਾਲੀ ਮੰਜ਼ਲ ਦਾ ਹੋਵੇ, ਜਿਸ ਰਸਤੇ ਥਾਣੀ ਇਹ ਜਾਂਦੇ ਨੇ, ਪਰ ਜਦੋਂ ਵੀ ਇਲੈਕਸ਼ਨ ਦੇ ਵਿੱਚ ਜਾਂਦੇ ਨੇ ਪੱਤਰਕਾਰ ਪੁੱਛਦੇ ਨੇ ਵੀ ਜੀ ਦੱਸੋ ਜੀ ਖਾਲਿਸਤਾਨ ਤੋਂ ਬਿਨਾਂ ਤੁਰਨਾ ਕਿ ਨਹੀਂ, ਪਰ ਅਗਲੇ ਹਿੱਕ ਠੋਕ ਕੇ ਕਹਿੰਦੇ ਤੇ ਹੈ ਨੇ ਨਾ ਵੀ ਸਾਡੀ ਮੰਜ਼ਲ ਖਾਲਿਸਤਾਨ ਆ, ਜਿੰਨੇ ਆਉਣਾ ਨਾਲ ਆ ਕੇ ਰਲੇ। ਇਹ ਭੰਬਲ ਭੂਸਾ ਦੂਰ ਹੋਣਾ ਚਾਹੀਦਾ। ਇਹ ਦੂਰ ਕਿੱਦਾਂ ਹੋਵੇ? ਉਹ ਦੂਰ ਹੋਣਾ ਅਕਾਲ ਤਖਤ ਸਾਹਿਬ ਵੱਲ ਨੂੰ ਮੁੱਖ ਕਰਕੇ। ਤੇ ਅੱਜ ਦੇ ਦਿਨ ਦੇ ਵਿੱਚ ਅਕਾਲ ਤਖਤ ਸਾਹਿਬ ਵੱਲ ਨੂੰ ਮੁੱਖ ਕਰੀਏ ਕਿੱਦਾਂ? ਕਿਉਂਕਿ ਉੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਤੇ ਆਪਣਾ ਮੁੱਖ ਦਿੱਲੀ ਵੱਲ ਨੂੰ ਆ, ਇਹ ਸਾਡੇ ਹਾਲ ਬਣ ਗਏ। ਪਰ ਅਕਾਲ ਤਖਤ ਸਾਡੀ ਸੰਸਥਾ ਆ। ਅਕਾਲ ਤਖਤ ਕਹਿ ਰਿਹਾ ਮੈਂ, ਉੱਥੇ ਬੈਠੇ ਬੰਦਿਆਂ ਨੂੰ ਨਹੀਂ ਕਹਿ ਰਿਹਾ। ਅਕਾਲ ਤਖਤ ਉਹ ਤਖਤ ਆ ਜਿਹਦੇ ਉੱਤੇ ਖੜੇ ਹੋ ਕੇ ਗੁਰੂ ਮਹਾਰਾਜ ਨੇ ਪਹਿਲਾ ਹੁਕਮ ਇਹ ਦਿੱਤਾ ਸੀ ਵੀ ਅੱਜ ਤੋਂ ਬਾਅਦ ਜਿੰਨੇ ਇੱਥੇ ਆਉਣਾ ਆ ਉਹ ਸੋਹਣੇ ਘੋੜੇ, ਸੋਹਣੇ ਸ਼ਸਤਰ ਤੇ ਜਵਾਨੀਆਂ ਲੈ ਕੇ ਆਉਣ, ਪੈਸਿਆਂ ਦੀ ਲੋੜ ਨਹੀਂ ਗੀ। ਤੇ ਅੱਜ ਜੇ ਗਰਾਂਟਾਂ ਪਿੱਛੇ ਵੀ ਸਾਡੀਆਂ ਸੰਸਥਾਵਾਂ ਚੱਲਣਗੀਆਂ ਕਿੱਦਾਂ? ਜੇ ਸਾਡੇ ਜੇ ਅਸੀਂ ਇੱਥੋਂ ਆਹ ਗੱਲ ਕੀਤੀ ਫਲਾਨੇ ਧਰਮ ਦਾ ਬੰਦਾ ਇੱਥੇ ਆਉਂਦਾ ਜੀ ਆਉਣੋਂ ਹਟ ਜਾਊਗਾ, ਕਾਹਦਾ ਸਾਨੂੰ ਫਿਕਰ ਪਿਆ ਬਈ? ਸਾਡਾ ਫਿਕਰ ਇਹ ਨਹੀਂ ਹੋਣਾ ਚਾਹੀਦਾ ਵੀ ਇੱਥੇ ਹਿੰਦੂ ਵੀ ਆਉਂਦਾ, ਮੁਸਲਮਾਨ ਵੀ ਆਉਂਦਾ, ਇਸ ਕਰਕੇ ਸੰਤਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਫਿਕਰ ਇਹ ਹੋਣਾ ਚਾਹੀਦਾ ਵੀ ਗੱਲ ਇੱਥੋਂ ਖਾਲਿਸਤਾਨ ਦੀ ਹੋਊਗੀ, ਗੱਲ ਇੱਥੋਂ ਅਕਾਲ ਤਖਤ ਸਾਹਿਬ ਦੀ ਹੋਊਗੀ। ਜੇ ਕਿਸੇ ਨੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਸਾਡਾ ਗੁਰੂ ਸਮਰੱਥ ਆ, ਅਸੀਂ ਉਹਦੇ ਆਸਰੇ ਜੀਵਾਂਗੇ, ਤੁਹਾਡੀਆਂ ਗੋਲਕਾਂ ਦੇ ਆਸਰੇ ਨਹੀਂ।
ਤੇ ਉਹਦੇ ਲਈ ਪਿਛਲੇ ਸਮਿਆਂ ਦੇ ਵਿੱਚ ਆਖਰੀ ਗੱਲ ਮੈਂ ਕਹਿ ਕੇ ਤੁਹਾਡੇ ਤੋਂ ਹੁਣ ਮਾਫੀ ਲੱਗਾ ਮੰਗਣ। ਅੱਜ ਤੋਂ ਤਕਰੀਬਨ ਚਾਲੀ ਸਾਲ ਪਹਿਲਾਂ ਜਿਹੜੀ ਗੱਲ ਇੱਥੋਂ ਭਾਈ ਨਰਾਇਣ ਸਿੰਘ ਚੌੜਾ ਜੀ ਨੇ ਕੀਤੀ ਸੀ ਕਿ ਜਦੋਂ ਸਾਰੇ ਹਸੀਲੇ ਵਸੀਲੇ ਬੰਦ ਹੋ ਗਏ ਤੇ ਉਸ ਗੱਲ ਤੇ ਪਹਿਰਾ ਦਿੱਤਾ ਸੀ ਚੂਕ ਰਜ਼ਾਮਾ ਹੀਲ ਤੇ ਆਲੀ ਤੇ ਵੀ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਸ਼ਮਸ਼ੀਰ ਦੇ ਮੁੱਠੇ ਨੂੰ ਹੱਥ ਪਾਇਆ ਤੇ ਉਹ ਸੰਘਰਸ਼ ਅਸੀਂ ਅਗਲੇ ਦਸ ਪੰਦਰਾਂ ਸਾਲ ਲੜਿਆ ਤੇ ਉਸ ਸੰਘਰਸ਼ ਨੇ ਸਾਡੇ ਮੁੱਖ ਅਕਾਲ ਤਖਤ ਸਾਹਿਬ ਵੱਲ ਕਰਤੇ ਸੀ। ਅੱਜ ਚਾਲੀ ਸਾਲ ਇੱਕ ਅਹਿਮ ਘਟਨਾ ਨੂੰ ਹੋਣ ਵਾਲੇ ਆ। ਤਕਰੀਬਨ ਦੋ ਮਹੀਨਿਆਂ ਬਾਅਦ ਇੱਕ ਫੋਟੋ ਤੁਸੀਂ ਬਹੁਤ ਵੇਖੀ ਹੋਏਗੀ, ਅੱਜ ਵੀ ਬਹੁਤ ਵਰਤੀ ਜਾਂਦੀ ਆ, ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਡਿਉਢੀ ਦੇ ਤੱਕ ਲੋਕ ਚੜੇ ਨੇ, ਸੰਗਤਾਂ ਕੇਸਰੀ ਪੱਗਾਂ ਦੇ ਵਿੱਚ ਨੇ, ਕਿਤੇ ਤਿਲ ਸੁੱਟਣ ਨੂੰ ਥਾਂ ਨਹੀਂ ਆ। ਉਹ ਫੋਟੋ ਆ ਛੱਬੀ ਜਨਵਰੀ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸਾ ਦੀ। ਉਸ ਸਰਬੱਤ ਖਾਲਸਾ ਨੇ ਸਾਰੀ ਕੌਮ ਨੂੰ ਇੱਕ ਥਾਂ ਤੇ ਲਿਆਂਦਾ ਤੇ ਅਗਲਾ ਸੰਘਰਸ਼ ਦੇ ਭੰਬਲ ਭੂਸੇ ਦੂਰ ਕਰਕੇ ਇੱਕ ਰਾਹ ਸਹੀ ਕੀਤਾ ਸੀ। ਮੈਨੂੰ ਇੰਜ ਲੱਗਦਾ ਕਿ ਅੱਜ ਚਾਲੀ ਸਾਲਾਂ ਬਾਅਦ ਸਿੱਖਾਂ ਨੂੰ ਇੱਕ ਵਾਰ ਫੇਰ ਆਪਣਾ ਮੁੱਖ ਅਕਾਲ ਤਖਤ ਸਾਹਿਬ ਵੱਲ ਕਰਨਾ ਚਾਹੀਦਾ ਤੇ ਚਾਲੀ ਸਾਲ ਪੂਰੇ ਹੋਣ ਤੇ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਵਾਰ ਫੇਰ ਕੇਸਰੀ ਦਸਤਾਰਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਦਿਖਣੀਆਂ ਚਾਹੀਦੀਆਂ ਨੇ, ਸਾਡੇ ਇਕੱਠ ਉੱਥੇ ਦਿਖਣੇ ਚਾਹੀਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਸਰਬੱਤ ਖਾਲਸਾ ਹੋਵੇ, ਪਰ ਅਸੀਂ ਆਪਣਾ ਨਿਸ਼ਾਨਾ ਉੱਥੋਂ ਤੈਅ ਕਰ ਸਕਦੇ ਹਾਂ। ਅੱਜ ਮੇਰੀ ਲੱਤ 'ਚ ਕਿਸੇ ਨੇ ਡਾਂਗ ਮਾਰਤੀ, ਚੱਕ ਪੰਥ ਇਕੱਠਾ, ਹਜ਼ਾਰਾਂ ਦਾ ਇਕੱਠ। ਕਿਸੇ ਨੇ ਤੁਰੇ ਜਾਂਦੇ ਠਿੱਬੀ ਲਾਤੀ, ਉਹਦੇ ਜੀ ਬੱਲੇ ਬੱਲੇ ਹਕੂਮਤ ਨੇ ਪਤਾ ਨਹੀਂ ਕੀ ਕਰਤਾ, ਚੱਕ ਇਕੱਠ। ਪਰ ਜਿਸ ਕੰਮ ਲਈ ਇਕੱਠ ਹੋਣਾ ਚਾਹੀਦਾ ਆ, ਉਹ ਆ ਸਾਡੀ ਮੰਜ਼ਿਲ ਤੈਅ ਕਰਨ ਦਾ, ਜਿੱਥੋਂ ਸਾਡੇ ਸਾਰੇ ਭੰਬਲ ਭੂਸੇ ਦੂਰ ਹੋਣ ਜਿਹਦੀ ਗੱਲ ਹੋਈ ਆ, ਤੇ ਉਹ ਇਕੱਠ ਸਾਨੂੰ ਕਰ ਲੈਣਾ ਚਾਹੀਦਾ। ਸਾਡੀ ਜਿਹੜੀ ਡਿਫੈਂਸਿਵ ਪੋਲਿਟਿਕਸ ਆ, ਡਿਫੈਂਸਿਵ ਸਮਝਦੇ ਹੋ? ਪੰਜਾਬੀ ਦੇ ਵਿੱਚ ਮੈਂ ਦੱਸਾਂ, ਕਈ ਵਾਰ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਸਮਝ ਨਹੀਂ ਆਈ, ਪਰ ਠੇਠ ਸ਼ਬਦ ਜ਼ਰੂਰੀ ਹੁੰਦੇ ਆ। ਪੈਂਦੇ ਖਾਨ ਦੇ ਨਾਲ ਜੰਗ ਲੱਗੀ ਹੋਣ ਤੇ ਗੁਰੂ ਮਹਾਰਾਜ ਨੇ ਕਿਹਾ ਪੈਂਦੇ ਖਾਨ ਵਾਰ ਕਰ। ਉਹ ਜਦੋਂ ਵਾਰ ਲੱਗਿਆ ਕਰਨ, ਪੈਂਦੇ ਖਾਂ ਕਹਿੰਦਾ ਜੀ ਤੁਸੀਂ ਕਰੋ। ਉਹ ਕਹਿੰਦਾ ਨਹੀਂ, ਚੜ੍ਹ ਕੇ ਤੂੰ ਆਏ ਵਾਰ ਕਰ। ਜਦੋਂ ਵਾਰ ਕੀਤਾ ਤੇ ਗੁਰੂ ਮਹਾਰਾਜ ਨੇ ਢਾਲ ਦੇ ਕੇ ਡੱਕਿਆ। ਜਦੋਂ ਕੋਈ ਵਾਰ ਕਰੇ ਤੇ ਤੁਸੀਂ ਢਾਲ ਦੇ ਕੇ ਡੱਕੋ, ਉਹਨੂੰ ਕਹਿੰਦੇ ਡਿਫੈਂਸਿਵ ਹੋਣਾ, ਵੀ ਤੁਸੀਂ ਥੋੜਾ ਆਪਣੇ ਆਪ ਦਾ ਬਚਾਅ ਕਰਦੇ ਹੋ। ਉਹ ਪੋਲਿਟਿਕਸ ਹੋਰ ਹੁੰਦੀ ਆ। ਪਰ ਗੁਰੂ ਮਹਾਰਾਜ ਦੀ ਇੱਕ ਸਾਨੂੰ ਅਜ਼ਮਤ ਸਮਝ ਲੈਣੀ ਚਾਹੀਦੀ, ਸਾਨੂੰ ਪੈਰ ਪੈਰ ਤੇ ਸਮਝਾਇਆ। ਇੱਕ ਵਾਰ ਕੀਤਾ, ਗੁਰੂ ਮਹਾਰਾਜ ਕਹਿੰਦੇ ਇੱਕ ਵਾਰ ਹੋਰ ਕਰ, ਫੇਰ ਡੱਕਿਆ, ਕਹਿੰਦੇ ਇੱਕ ਵਾਰ ਹੋਰ ਕਰ, ਤਿੰਨ ਵਾਰ ਡੱਕੇ, ਚੌਥੇ ਵਾਰੀ ਕਹਿੰਦੇ ਵਾਰ ਇੰਜ ਨਹੀਂ ਇੰਜ ਕਰੀਦਾ, ਤੇ ਢਾਲ ਸਮੇਤ ਸਰੀਰ ਅੱਧ ਚੋਂ ਪਾੜ ਕੇ ਸੁੱਟਤਾ ਸੀ। ਇਹਦੇ ਵਿੱਚ ਇੱਕ ਗੱਲ ਸਮਝ ਲਓ, ਅਸੀਂ ਵਾਰ-ਵਾਰ ਢਾਲਾਂ ਨਹੀਂ ਡਾਉਣੀਆਂ, ਢਾਲਾਂ ਸਿਰਫ ਦੋ ਜਾਂ ਤਿੰਨ ਵਾਰ ਡਾਲੋ, ਚੌਥੀ ਵਾਰ ਵਾਰ ਕਰਕੇ ਤੇ ਦੁਸ਼ਮਣ ਦਾ ਸਰੀਰ ਪਾੜਨਾ ਆਉਣਾ ਚਾਹੀਦਾ। ਸਾਡੀ ਪੋਲਿਟਿਕਸ ਬਹੁਤ ਹੋ ਗਈ ਵੀ ਸਾਡਾ ਚੰਡੀਗੜ੍ਹ ਖੋਹ ਲਿਆ, ਚੱਲ ਇਕੱਠ, ਸਾਡਾ ਆਹ ਖੋਹ ਲਿਆ, ਚੱਲ ਇਕੱਠ, ਸਾਡੇ ਕੋਲੋਂ ਆਹ ਖੋਹ ਕੇ ਲੈ ਚੱਲੇ, ਚੱਲ ਇਕੱਠ। ਇਹ ਬਥੇਰੀ ਹੋ ਗਈ ਡਿਫੈਂਸਿਵ ਪੋਲਿਟਿਕਸ। ਹੁਣ ਇੱਕ ਵਾਰ ਸਾਨੂੰ ਆਪਣੇ ਵੱਖੀ ਦੇ ਵਿੱਚੋਂ ਕੱਢ ਕੇ ਕਰਨਾ ਪਏਗਾ ਤੇ ਉਹ ਵਾਰ ਕਰਨ ਦੇ ਲਈ ਅਸੀਂ ਛੱਬੀ ਜਨਵਰੀ ਨੂੰ ਇਕੱਠੇ ਹੋਈਏ ਤਾਂ ਕਿ ਦੱਸ ਸਕੀਏ ਵੀ ਗੁਰੂ ਦੀ ਸਿੱਖਿਆ ਅਸੀਂ ਅੱਜ ਵੀ ਆਪਣੇ ਵਿੱਚ ਸਮਾਈ ਬੈਠੇ ਹਾਂ। ਸੋ ਸੋ ਉਹਦੇ ਲਈ ਮੈਨੂੰ ਪਤਾ ਹੈ ਕਿ ਗੱਲ ਮੈਂ ਥੋੜੀ ਵੱਡੀ ਕਰ ਗਿਆ, ਪਰ ਮੈਂ ਇਹਦੇ ਲਈ ਹਰ ਇੱਕ ਕੋਲ ਜਾਊਂਗਾ ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਆ, ਜਿਹੜਾ ਕਹਿੰਦਾ ਆ ਕਿ ਸਾਨੂੰ ਆਜ਼ਾਦੀ ਚਾਹੀਦੀ ਆ, ਚਾਹੇ ਉਹ ਖਾਲਸਾ ਰਾਜ ਦੀ ਗੱਲ ਕਰਦਾ, ਚਾਹੇ ਸਿੱਧੀ ਆਜ਼ਾਦੀ ਤੇ ਚਾਹੇ ਸਾਡੇ ਵਾਂਗੂ ਸਿੱਧਾ ਠੋਕ ਕੇ ਖਾਲਿਸਤਾਨ ਕਹਿੰਦਾ। ਮੈਂ ਉਹਨਾਂ ਨੂੰ ਇਸ ਸਟੇਜ ਤੋਂ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਇਕੱਠ ਕਿਸੇ ਦਲ ਖਾਲਸਾ ਦਾ ਨਹੀਂ, ਕਿਸੇ ਇੱਕ ਪਾਰਟੀ ਦਾ ਨਾ ਹੋਵੇ, ਇਹ ਨਿਰੋਲ ਸਿੱਖਾਂ ਦਾ ਹੋਵੇ, ਸਾਰੀਆਂ ਸੰਸਥਾਵਾਂ ਦਾ ਹੋਵੇ ਤੇ ਉਸ ਦੀ ਮੰਜ਼ਿਲ ਉਹਦੇ ਚੋਂ ਤੈਅ ਕੀਤੀ ਜਾਵੇ। ਇਸ ਦੇ ਲਈ ਜੇ ਮੈਨੂੰ ਤੁਹਾਡੇ ਘਰਾਂ 'ਚ ਆ ਕੇ ਤੁਹਾਨੂੰ ਬੇਨਤੀਆਂ ਕਰਨੀਆਂ ਪਈਆਂ ਤਾਂ ਮੈਂ ਕਰਾਂਗਾ ਵੀ, ਪਰ ਸਭ ਤੋਂ ਅਹਿਮ ਬੇਨਤੀ ਮੇਰੀ ਆਪਣੀ ਸੰਗਤ ਨੂੰ ਆ ਕਿ ਹੁਣ ਮਜਲੂਮਾਂ ਵਾਲੀ ਪੋਲਿਟਿਕਸ ਬੰਦ ਕਰੀਏ। ਜਿਹੜਾ ਗੁਰੂ ਨੇ ਸਾਨੂੰ ਰਾਹ ਦਿੱਤਾ ਆ ਉਹਦੇ ਵੱਲ ਨੂੰ ਇਕੱਠੇ ਹੋ ਕੇ ਤੁਰੀਏ। ਚਾਲੀ ਸਾਲ ਦਾ ਸਫ਼ਰ ਬਹੁਤ ਹੁੰਦਾ ਆ, ਤਿੰਨ ਪੀੜ੍ਹੀਆਂ ਬਦਲ ਜਾਂਦੀਆਂ ਨੇ ਤੇ ਸਾਨੂੰ ਦੁਬਾਰਾ ਫੇਰ ਖਿੱਚ ਕੇ ਚਾਲੀ ਸਾਲ ਪਿੱਛੇ ਲੈ ਕੇ ਜਾਇਆ ਜਾ ਰਿਹਾ। ਜਦੋਂ ਵਾਰ-ਵਾਰ ਕਿਹਾ ਜਾਂਦਾ ਵੀ ਨਹੀਂ ਜੀ ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਵੱਧ ਅਧਿਕਾਰ ਚਾਹੀਦੇ, ਫਲਾਨ ਚਾਹੀਦਾ, ਢੀਂਗ ਚਾਹੀਦਾ, ਇਹ ਸਾਰਾ ਕੁਝ ਸਾਨੂੰ ਉਦੋਂ ਤੱਕ ਚਾਹੀਦਾ ਸੀ ਜਦੋਂ ਤੱਕ ਸਾਡਾ ਅਕਾਲ ਤਖਤ ਸਾਹਿਬ ਇਸ ਧਰਤੀ ਦੇ ਉੱਤੇ ਢਹਿ ਢੇਰੀ ਹੋ ਕੇ ਨਹੀਂ ਸੀ ਡਿੱਗਾ। ਪਰ ਜਦੋਂ ਇਸ ਹਿੰਦੁਸਤਾਨ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਤਾ ਤੇ ਫਿਰ ਸੰਤ ਜਰਨੈਲ ਸਿੰਘ ਨੇ ਸਾਫ਼ ਕਹਿਤਾ ਸੀ ਵੀ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ ਤੇ ਨੀਂਹ ਰੱਖੀ ਗਈ ਆ, ਹੁਣ ਉਹਦੀ ਉਸਾਰੀ ਦੇ ਲਈ ਇਕੱਠ ਹੋਣੇ ਚਾਹੀਦੇ ਆ। ਸੋ ਇੰਨੀ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ।